ਉਹਨਾਂ ਦਾ ਵੀ ਬੜਾ ਹੰਕਾਰ ਹੈ ਕਿ ਦੁਬਾਰਾ ਮੈਦਾਨ 'ਚ ਆ ਜਾਓ, ਕਿ ਤੁਸੀਂ ਆਈਓ ਮੈਦਾਨ ਦੇ ਵਿੱਚ। ਹੁਣ ਕੋਈ ਨਵਾਂ ਕੈਂਡੀਡੇਟ ਨਾ ਉਤਾਰਨ, ਉਹੀ ਕੈਂਡੀਡੇਟ ਲੈ ਕੇ ਆਣ ਜਿਨ੍ਹਾਂ ਨੂੰ ਪੈਸੇ ਦਾ ਬਹੁਤ ਹੰਕਾਰ ਹੈ, ਜਿਨ੍ਹਾਂ ਨੂੰ ਆਪਣੀ ਲੇਬਰ ਤੋਂ ਦਬਾ ਕੇ ਵੋਟ ਪਵਾਉਣ ਦਾ ਬੜਾ ਢੰਗ ਹੈ, ਆਪਣੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਪਵਾਉਣ ਦਾ ਬੜਾ ਢੰਗ ਹੈ। ਮੇਰਾ ਚੈਲੰਜ ਉਹਨਾਂ ਨੂੰ ਹੈ ਕਿ ਹੁਣ ਆਪਣੇ ਘਰ ਦਾ ਸਮਾਨ ਚੱਕ ਕੇ ਜੇਪੀ ਨਗਰ ਨਾ ਆ ਜਿਓ, ਲੋਕਾਂ ਨੂੰ ਕਹੀਓ ਕਿ ਅਸੀਂ ਦਸ ਕਿਲੋਮੀਟਰ ਦੂਰ ਰਹਿੰਦੇ ਹਾਂ। ਅਗਰ ਕਿਸੇ ਤਰੀਕੇ ਦੀ ਤੁਹਾਡੇ 'ਚ ਕਿਸੇ ਤਰੀਕੇ ਇਨਸਾਨੀਅਤ ਹੈ, ਇਲੈਕਸ਼ਨ ਜ਼ਰੂਰ ਲੜੀਓ। ਇਸ ਇਲੈਕਸ਼ਨ ਦੇ ਲਈ ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਪਰ ਭੱਜਿਓ ਨਾ। ਹੁਣ ਆਪਣੇ ਲੋਕਾਂ ਨੂੰ ਤੁਸੀਂ ਦਬਾਉਣ ਦਾ ਸਮੇਂ ਚਲਾ ਗਿਆ। ਤੁਸੀਂ ਆਪਣੇ ਲੋਕਾਂ ਨੂੰ ਪੈਸੇ ਦੇ ਬਲ ਤੇ ਦਬਾਉਂਦੇ ਸੀ, ਕਿਸੇ ਨੂੰ ਨੌਕਰੀ ਦੇ ਬਲ ਤੇ ਦਬਾਉਂਦੇ ਸੀ, ਕਿਸੇ ਕੋਲ ਨਜਾਇਜ਼ ਕੰਮ ਕਰਵਾਉਂਦੇ ਸੀ। ਉਹ ਆਉਣ ਵਾਲੇ ਦਿਨਾਂ 'ਚ ਹਿਸਾਬ ਲਵਾਂਗੇ ਕਿ ਜਿਨ੍ਹਾਂ ਲੋਕਾਂ ਕੋਲ ਤੁਸੀਂ ਧੱਕੇ ਦੇ ਨਾਲ ਪੰਜ ਪੰਜ ਹਜ਼ਾਰ ਰੁਪਏ 'ਚ ਕੰਮ ਕਰਵਾ ਰਹੇ ਹੋ, ਉਹਨਾਂ ਨੂੰ ਜਵਾਬ ਦੇਣ ਦੇ ਲਈ ਦਸ ਤਰੀਕ ਨੂੰ ਲੋਕ ਵੋਟ ਪਾਣਗੇ ਔਰ ਤੁਹਾਨੂੰ ਚਲਦਾ ਕਰਨਗੇ। ਬਾਕੀ ਜੋ ਤੁਹਾਡਾ ਹੰਕਾਰ ਹੈ, ਉਹ ਹੰਕਾਰ ਲੋਕ ਜ਼ਰੂਰ ਤੋੜਨਗੇ। ਮੈਨੂੰ ਲੋਕਾਂ ਦੇ, ਆਪਣੇ ਪਰਿਵਾਰ ਦੇ ਸਦੱਸਿਆਂ ਉੱਤੇ ਬਹੁਤ ਵਿਸ਼ਵਾਸ ਹੈ। ਮੈਂ ਇਹੀ ਕਹਾਂ, ਰਾਤ ਕੰਮ ਕਰਾਂਗੇ।